ਅੰਦਰ ਵੜਿਆ ਤੇ ਬਾਹਰ ਆ ਗਿਆ। ਵੀ ਆਪਾਂ ਬਾਹਰ ਤੁਸੀਂ ਇੱਥੇ ਬਾਈਟ ਕਰ ਰਹੇ ਹੋ, ਪਰ ਇੱਥੇ ਇੰਨੀ ਕੁ ਸਮੈਲ ਹੈ, ਪਰ ਇੱਥੇ ਖੜਿਆ ਨਹੀਂ ਜਾ ਸਕਦਾ। ਦੇਖੋ ਜੀ, ਇਹ ਤਾਂ ਮਤਲਬ ਜੇ ਆਪਾਂ ਗੱਲ ਕਰੀਏ, ਇਹ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਜੇ ਇਹ ਇੱਕ ਬਿਮਾਰੀਆਂ ਨੂੰ ਬਿਲਕੁਲ ਪੂਰਾ ਸੱਦਾ ਹੈ। ਜੇ ਕੋਈ ਬੰਦਾ ਇੱਦਾਂ ਜਾ ਰਿਹਾ, ਜੇ ਆਪਾਂ ਬਾਹਰ ਨਹੀਂ ਖੜ੍ਹ ਸਕਦੇ ਤਾਂ ਅੰਦਰ ਜਾ ਕੇ ਆਪਾਂ ਕਿੱਦਾਂ ਮਤਲਬ ਆਪਾਂ ਬਾਥਰੂਮ ਜਾਵਾਂਗੇ? ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਜਲਦ ਤੋਂ ਜਲਦ ਇਹਨੂੰ ਮਤਲਬ ਸਵੱਛ ਕਰਾਇਆ ਜਾਵੇ, ਸਾਫ਼ ਕਰਾਇਆ।
ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਗਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਜਿੰਦਾ ਹੀ ਲਾ ਦਿਓ ਜੀ, ਕਿਉਂ ਖੋਲ੍ਹਿਆ ਹੈਗਾ? ਜਦੋਂ ਅੰਦਰ ਵੜਦੇ ਆ ਇੰਨੀ ਮੁਸ਼ਕ, ਇੰਨਾ ਗੰਦ। ਮੈਂ ਕਹਿਣਾ ਜੀ ਇਹਦੇ ਨਾਲ ਤਾਂ ਕਿਤੇ ਜਿਹੜਾ ਹੋਰ ਅਗਲਾ ਕੰਧ ਨਾਲ ਖੜ੍ਹ ਕੇ ਬਾਥਰੂਮ ਕਰ ਲੈਂਦਾ, ਉਹ ਠੀਕ ਹੈਗਾ। ਇੱਕ ਪਾਸੇ ਤਾਂ ਅਸੀਂ ਸਵੱਛ ਭਾਰਤ ਦਾ ਨਾਅਰਾ ਦਿੰਦੇ ਹਾਂ, ਇੱਕ ਪਾਸੇ ਅਸੀਂ ਹਰੀਆਂ ਝੰਡੀਆਂ ਦੇ ਦੇ ਕੇ ਗੱਡੀਆਂ ਤੋਰਦੇ ਹਾਂ ਵੀ ਆਪਦਾ ਆਲਾ ਦੁਆਲਾ ਸਾਫ਼ ਰੱਖੋ। ਖੁਦ ਸਰਕਾਰੀ ਦਫ਼ਤਰਾਂ ਦੇ ਅੰਦਰ ਜਿਹੜੇ ਸਰਕਾਰੀ ਬਿਲਡਿੰਗਾਂ ਨੇ, ਉਹਨਾਂ ਦੇ ਅੰਦਰ ਜਿਹੜੇ ਪਬਲਿਕ ਦੇ ਲਈ ਸ਼ੌਚਾਲੇ ਬਣੇ ਨੇ, ਉਹਨਾਂ ਦਾ ਇਹ ਹਾਲ ਆ।
ਸਵੱਛ ਭਾਰਤ ਅਭਿਆਨ ਜਿਹੜੀ ਲਹਿਰ ਹੈ ਪੂਰੇ ਦੇਸ਼ ਦੇ ਵਿੱਚ ਜਾਰੀ ਹੈ, ਪਰ ਜੇ ਦੂਜੇ ਪਾਸੇ ਪ੍ਰਸ਼ਾਸਨ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਉਲਟ ਹੀ ਵੇਖਣ ਨੂੰ ਮਿਲਦੀਆਂ ਹਨ। ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੀ ਤਹਿਸੀਲ ਦੇ ਵਿੱਚ, ਜਿੱਥੇ ਕਿ ਵਾਸ਼ਰੂਮਾਂ ਦੀ ਗੱਲ ਕੀਤੀ ਜਾਵੇ ਤਾਂ ਇੰਨੇ ਗੰਦੇ Washroom ਹਨ ਕਿ ਬੰਦੇ ਨੂੰ ਇੱਥੇ ਖੜਨ ਦੇ ਲਈ ਵੀ ਮਤਲਬ ਕਿ ਰੁਮਾਲ ਦਾ ਸਹਾਰਾ ਲੈਣਾ ਪੈ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਟੁੱਟੇ ਸ਼ੀਸ਼ੇ ਨੇ। ਜੇ ਅੰਦਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਨਹੀਂ ਵਿਖਾ ਸਕਦੇ ਕਿਉਂਕਿ ਅੰਦਰ ਇੰਨੀ ਗੰਦਗੀ ਹੈ ਕਿ ਬੰਦੇ ਨੂੰ 2 ਮਿੰਟ ਲਈ ਵੀ ਸਾਹ ਲੈਣ ਦੇ ਵਿੱਚ ਇੰਨੀ ਦਿੱਕਤ ਆ ਰਹੀ ਹੈ, ਰਹੇ ਰੱਬ ਦਾ ਨਾਂ। ਇਸ ਸਬੰਧ ਦੇ ਵਿੱਚ ਅੱਜ ਇੱਕ ਨੌਜਵਾਨ ਵੱਲੋਂ ਵੀ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰ ਉਸ ਤੋਂ ਪਹਿਲਾਂ ਅਸੀਂ ਆਮ ਲੋਕਾਂ ਨਾਲ ਗੱਲ ਕਰਾਂਗੇ ਕਿ ਇੱਥੋਂ ਦਾ ਜਿਹੜੇ ਕੀ ਕੀ ਕਾਰਨ ਨੇ ਕਿ ਕਿਉਂ ਸਫਾਈ ਨਹੀਂ ਹੋ ਰਹੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਭਾਜੀ?
ਸਮਿੰਦਰ ਸਿੰਘ।
ਇੰਦਰ ਜੀ, ਕੀ ਅੱਜ ਉਰੇ ਆਏ ਹੋ ਤਹਿਸੀਲ 'ਚ, ਕੀ ਕੰਮ ਆਏ ਹੋ?
ਮੈਂ ਤਾਂ ਕੰਮ ਆਇਆ ਸੀ ਕਿ ਜਿਹੜੇ ਅੱਜ ਕੱਲ੍ਹ ਇੰਸਟੀਚਿਊਟ ਹੈਗੇ ਨੇ ਕੁਛ, ਉਹ ਬੱਚਿਆਂ ਨੂੰ ਮਤਲਬ ਉਹਨਾਂ ਦੇ ਭਵਿੱਖ ਨਾਲ ਬਹੁਤ ਖਿਲਵਾੜ ਕਰ ਰਹੇ ਨੇ। ਮੈਂ ਤਾਂ ਇੱਕ ਉਹਨਾਂ ਦੀ ਕੰਪਲੇਂਟ ਕਰਨ ਆਇਆ ਸੀਗਾ ਅਤੇ ਇੱਥੇ ਜਦੋਂ ਮੈਂ ਆਇਆ, ਇੱਥੇ ਮੈਂ ਬਾਥਰੂਮ ਕਰਨ ਲਈ ਆਇਆ ਤਾਂ ਤੁਸੀਂ ਐਂ ਲਗਾ ਲਓ ਵੀ ਮੈਂ ਅੰਦਰ ਵੜਿਆ ਅਤੇ ਬਾਹਰ ਆ ਗਿਆ। ਵੀ ਆਪਾਂ ਬਾਹਰ ਤੁਸੀਂ ਇੱਥੇ ਬਾਈਟ ਕਰ ਰਹੇ ਹੋ, ਪਰ ਇੱਥੇ ਇੰਨੀ ਕੁ ਸਮੈਲ ਹੈ, ਪਰ ਇੱਥੇ ਖੜਿਆ ਨਹੀਂ ਜਾ ਸਕਦਾ। ਵੀ ਇੱਥੇ ਦਾ ਬਹੁਤ ਬੁਰਾ ਹਾਲ ਹੈ। ਜੇ ਆਪਾਂ ਗੱਲ ਕਰੀਏ ਵੀ ਇੱਕ CM city ਹੋਏ, ਇੱਥੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇੱਥੇ ਹੋਣ, ਪਰ ਇੱਥੇ ਜਿਹੜੇ ਆਹ ਹਾਲਾਤ ਹੋਣ, ਇਹ ਬਹੁਤ ਮਾੜੀ ਗੱਲ ਹੈ ਜੀ।
ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਕਿ ਪ੍ਰਸ਼ਾਸਨ ਦੇ ਤਾਂ ਸਿਰ ਤੇ ਜੂੰ ਹੀ ਨਹੀਂ ਸਰਕ ਰਹੀ, ਕਿਉਂਕਿ ਇੱਕ ਅਵਤਾਰ ਸਿੰਘ ਤਾਰਾ ਹੈ ਜੋ ਨੇ ਅੱਜ ਵੀ ਧਰਨਾ ਲਗਾਇਆ, ਸਮਾਜ ਸੇਵੀ ਹੈ, ਉਹਨੇ ਕਈ ਵਾਰ ਪੱਤਰ ਵੀ ਦੇ ਦਿੱਤੇ ਪਰ ਉਹਦਾ ਕੋਈ ਅਸਰ ਹੀ ਨਹੀਂ ਦੀਦਾ।
ਦੇਖੋ ਜੀ, ਇਹ ਤਾਂ ਮਤਲਬ ਜੇ ਆਪਾਂ ਗੱਲ ਕਰੀਏ, ਇਹ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਜੇ ਇਹ ਇੱਕ ਬਿਮਾਰੀਆਂ ਨੂੰ ਬਿਲਕੁਲ ਪੂਰਾ ਸੱਦਾ ਹੈ। ਜੇ ਕੋਈ ਬੰਦਾ ਇੱਦਾਂ ਜਾ ਰਿਹਾ, ਜੇ ਆਪਾਂ ਬਾਹਰ ਨਹੀਂ ਖੜ੍ਹ ਸਕਦੇ ਤਾਂ ਅੰਦਰ ਜਾ ਕੇ ਆਪਾਂ ਕਿੱਦਾਂ ਮਤਲਬ ਆਪਾਂ ਬਾਥਰੂਮ ਜਾਵਾਂਗੇ? ਸੋ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਜਲਦ ਤੋਂ ਜਲਦ ਇਹਨੂੰ ਮਤਲਬ ਸਵੱਛ ਕਰਾਇਆ ਜਾਵੇ, ਸਾਫ਼ ਕਰਾਇਆ। ਇੱਕ ਪਾਸੇ ਤਾਂ ਸਵੱਛ ਅਭਿਆਨ ਚੱਲ ਰਿਹਾ ਅਤੇ ਇੱਕ ਪਾਸੇ ਮਤਲਬ ਜੇ ਆਪਾਂ ਗੱਲ ਕਰੀਏ ਬਿਲਕੁਲ ਸਫਾਈ ਨਹੀਂ ਹੈ, ਉਹ ਵੀ ਮਤਲਬ ਉੱਥੇ ਹੀ ਜਿੱਥੇ ਸਾਰੇ ਮਤਲਬ ਕੰਪਲੇਂਟਾਂ ਹੁੰਦੀਆਂ, ਸਾਰਾ ਮਤਲਬ ਸਾਰਾ ਦਫ਼ਤਰ ਹੈਗਾ।
ਹਾਂਜੀ।
ਇਹ ਸਨ ਸਾਡਾ ਆਮ ਲੋਕ ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜਾ ਇਹ ਇੱਕ ਸਵੱਛ ਅਭਿਆਨ ਜੋ ਹੈ ਆਪਣੇ ਪੂਰੇ ਦੇਸ਼ ਦੇ ਵਿੱਚ ਹੈ, ਪਰ ਦੂਜੇ ਪਾਸੇ ਜੇ ਪ੍ਰਸ਼ਾਸਨ ਦੀ ਗੱਲ ਕਰੀ ਜਾਵੇ, ਪ੍ਰਸ਼ਾਸਨ ਵੱਲੋਂ ਇੰਨਾ ਬੁਰਾ ਹਾਲ ਹੈ। ਪਹਿਲਾਂ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਵਾਂਗੇ ਕਿ ਸਾਹਮਣੇ ਤਹਿਸੀਲਦਾਰ ਸੰਗਰੂਰ ਸਾਹਿਬ ਬੈਠਦੇ ਨੇ, ਦੂਜੇ ਪਾਸੇ ਦੀਆਂ ਗੱਲ ਕਰੀਏ ਤਾਂ ਡਿਪਟੀ ਕਮਿਸ਼ਨਰ ਸੰਗਰੂਰ ਬੈਠਦੇ ਨੇ ਤੇ ਉਹਦੀ ਬੈਕ ਸਾਈਡ ਤੇ ਇੱਥੇ DSP R Sangrur ਬੈਠਦੇ ਨੇ। ਇੰਨੇ ਸਾਰੇ ਅਫਸਰ ਸਾਹਿਬਾਨ ਬੈਠਣ ਦੇ ਬਾਵਜੂਦ ਵੀ ਜਿਹੜੇ ਇੱਥੋਂ ਦੇ ਸ਼ੌਚਾਲਿਆ ਉਹਨਾਂ ਦਾ ਬੁਰਾ ਹਾਲ ਹੈ। ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਕਿੰਨੀ ਵਾਰ ਧਰਨੇ ਲਗਾਉਂਗੇ? ਇਸ ਤਾਂ ਤੁਹਾਨੂੰ ਹੁਣ ਇਹੀ ਕਹਿਣਾ ਚਾਹੁੰਦੇ ਆ।
ਦੇਖੋ ਜੀ, ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਗਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਜਿੰਦੇ ਹੀ ਲਾ ਦਿਓ ਜੀ। ਕਿਉਂ ਖੋਲ੍ਹਿਆ ਹੈਗਾ? ਜਦੋਂ ਅੰਦਰ ਵੜਦੇ ਆ ਇੰਨੀ ਮੁਸ਼ਕ, ਇੰਨਾ ਗੰਦ, ਮੈਂ ਕਹਿਣਾ ਜੀ ਇਹਦੇ ਨਾਲ ਤਾਂ ਕਿਤੇ ਜਿਹੜਾ ਹੋਰ ਅਗਲਾ ਕੰਧ ਨਾਲ ਖੜ੍ਹ ਕੇ ਬਾਥਰੂਮ ਕਰ ਲੈਂਦਾ ਉਹ ਠੀਕ ਹੈਗਾ। ਇੱਕ ਪਾਸੇ ਤਾਂ ਅਸੀਂ ਸਵੱਛ ਭਾਰਤ ਦਾ ਨਾਅਰਾ ਦਿੰਦੇ ਹਾਂ, ਇੱਕ ਪਾਸੇ ਅਸੀਂ ਹਰੀਆਂ ਝੰਡੀਆਂ ਦੇ ਦੇ ਕੇ ਗੱਡੀਆਂ ਤੋਰਦੇ ਹਾਂ ਵੀ ਆਪਦਾ ਆਲਾ ਦੁਆਲਾ ਸਾਫ਼ ਰੱਖੋ। ਖੁਦ ਸਰਕਾਰੀ ਦਫ਼ਤਰਾਂ ਦੇ ਅੰਦਰ ਜਿਹੜੇ ਸਰਕਾਰੀ ਬਿਲਡਿੰਗਾਂ ਨੇ, ਉਹਨਾਂ ਦੇ ਅੰਦਰ ਜਿਹੜੇ ਪਬਲਿਕ ਦੇ ਲਈ ਸ਼ੌਚਾਲੇ ਬਣੇ ਨੇ, ਉਹਨਾਂ ਦਾ ਇਹ ਹਾਲ ਆ। ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਜੀ, ਇੱਕ ਵਾਰੀ ਹਰੀਆਂ ਝੰਡੀਆਂ ਦੇਣ ਤੋਂ ਪਹਿਲਾਂ ਤੁਸੀਂ ਇਹ ਸ਼ੌਚਾਲਿਆਂ ਦੇ ਵਿੱਚ ਆ ਕੇ ਦੇਖੋ, ਇੱਕ ਗੇੜਾ ਹੀ ਮਾਰ ਜਾਣ ਉਰੇ ਜੀ। ਇਹ ਪਬਲਿਕ ਦੇ ਲਈ ਸ਼ੌਚਾਲੇ ਨੇ, ਇਹ ਸਾਡੇ ਲਈ ਸ਼ੌਚਾਲੇ ਨੇਗੇ। ਇਹ ਸਾਡੇ ਸ਼ੌਚਾਲਿਆਂ ਦਾ ਇੰਨਾ ਹਾਲ ਹੈਗਾ। ਅਸੀਂ ਉਰੇ ਸਾਡੀਆਂ ਮਾਵਾਂ ਭੈਣਾਂ ਉਰੇ, ਕਿਉਂਕਿ ਇਹ ਜ਼ਿਲ੍ਹੇ ਦਾ ਸੰਗਰੂਰ ਜ਼ਿਲ੍ਹਾ ਹੈਗਾ, ਜ਼ਿਲ੍ਹੇ ਦੇ ਪਿੰਡਾਂ ਪਿੰਡਾਂ ਤੋਂ ਦੂਰੋਂ ਤੋਂ ਕਚਹਿਰੀਆਂ ਦੇ ਵਿੱਚ ਵੀ ਆਉਣਾ ਜੀ, ਰਜਿਸਟਰੀ ਕਰਾਉਣੀ ਆ ਕਿਸੇ ਨੇ, ਕਿਸੇ ਨੇ DC ਸਾਹਿਬ ਬਣੀ ਜਾਣਾ, ਕਿਸੇ ਨੇ ਕੋਈ ਹੋਰ ਤਹਿਸੀਲ 'ਚ ਕੰਮ ਆ, ਉਹਨਾਂ ਨੂੰ ਕਈ ਕਈ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਟਾਈਮ ਲੱਗ ਜਾਂਦਾ। ਇਸ ਦੌਰਾਨ ਸਰਦੀਆਂ ਦਾ ਟਾਈਮ ਆ ਜੀ, ਤੁਹਾਨੂੰ ਪਤਾ ਹੀ ਹੈਗਾ ਸ਼ੌਚਾਲਿਆਂ ਦਾ ਇਹ ਦੋ ਦੋ ਤਿੰਨ ਤਿੰਨ ਵਾਰੀ ਇਸਤੇਮਾਲ ਕਰਨਾ ਪੈ ਜਾਂਦਾ ਸਰਦੀਆਂ 'ਚ, ਅਤੇ ਗਰਮੀ 'ਚ ਤਾਂ ਬਹੁਤ ਫਰਕ ਪੈਂਦਾ ਹੈਗਾ। ਅਤੇ ਇਹਦੇ ਵਿੱਚ ਹੁਣ ਇਹ ਹੈ ਜੀ, ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਸ਼ੌਚਾਲੇ ਨੇ ਉਹ ਕਿੱਥੇ ਮਤਲਬ ਬੰਦਾ ਵਰਤੂਗਾ। ਇਹਨਾਂ ਦੇ ਜਿਹੜੇ ਅਫਸਰ ਨੇ ਸਾਡੇ, ਮਾਫ ਕਰਨਾ, ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਤਾਂ ਅਲੱਗ ਤੋਂ ਬਣੇ ਹੋਏ ਨੇ ਸ਼ੌਚਾਲੇ, ਇਹ ਤਾਂ ਆਪਦਾ ਅੰਦਰ ਇਹਨਾਂ ਦੇ ਬਣੇ ਹੋਏ ਨੇ ਜੀ, ਅੰਦਰ ਸਾਫ਼ ਸਫਾਈ ਆ, ਉੱਥੋਂ ਆਉਂਦੇ ਨੇ ਬਹਿ ਕੇ ਵਗ ਜਾਂਦੇ। ਮੈਂ ਕਹਿਣਾ ਜੀ ਇੱਕ ਵਾਰੀ ਉਰੇ ਗੇੜਾ ਮਾਰ ਜਾਣ, ਇੱਕ ਵਾਰੀ ਸਾਡੇ DC ਸਾਹਿਬ ਉਰੇ ਗੇੜਾ ਮਾਰ ਜਾਣ, ਸਾਡੇ SDM ਸਾਹਿਬ ਗੇੜਾ ਮਾਰ ਜਾਣ, ਜਿਹੜੇ ਹੋਰ ਅਧਿਕਾਰੀ ਨੇ ਉਹ ਇੱਕ ਵਾਰੀ ਗੇੜਾ ਮਾਰ ਜਾਣ। ਬਾਥਰੂਮ ਕਰਨਾ ਤਾਂ ਦੂਰ, ਜੇ ਉਰੇ ਖੜ੍ਹ ਵੀ ਗਏ। ਕੀ ਗੱਲ ਜੀ, ਅਸੀਂ ਇਨਸਾਨ ਨਹੀਂ ਹੈਗੇ? ਅਸੀਂ ਟੈਕਸ ਨਹੀਂ ਦਿੰਦੇ ਸਰਕਾਰ ਨੂੰ? ਅਸੀਂ ਪੈਸਾ ਨਹੀਂ ਦਿੰਦੇ ਗੌਰਮੈਂਟ ਨੂੰ? ਅਸੀਂ ਆਪਦਾ ਟੈਕਸ ਦਾ ਪੈਸਾ ਦਿੰਦੇ ਹਾਂ ਤਾਂ ਜਿਹੜੇ ਇਹ ਉਰੋਂ ਦੇ ਜਿਹੜੇ ਕੰਮ ਨੇ, ਜੇ ਉਹ ਕਰਦੇ ਨੇ ਉਹ ਚੱਲਦੇ ਨੇ, ਸਰਕਾਰੀ ਅਦਾਰੇ ਨੇ ਉਹ ਤਾਂ ਚੱਲਦੇ ਨੇ ਜੇ ਲੋਕ ਪਬਲਿਕ ਟੈਕਸ ਦਾ ਪੈਸਾ ਦਿੰਦੇ ਆ। ਅਤੇ ਹੁਣ ਤੁਸੀਂ ਐਂ ਦੱਸੋ ਜੀ, ਸਾਨੂੰ ਇੱਕ ਗੱਲ ਦਾ ਸਮਝ ਆ, ਸਾਹਮਣੇ ਸਾਡੇ SDM ਸਾਹਿਬ ਦਾ ਦਫ਼ਤਰ ਆ ਜੀ, ਆਹ ਨਾਲ ਇੱਧਰ DC ਸਾਹਿਬ ਦਾ ਹੈਗਾ, ਆਹ ਸਾਡੀਆਂ ਮਾਵਾਂ ਭੈਣਾਂ ਲਈ ਸ਼ੌਚਾਲਿਆ। ਤੁਸੀਂ ਇਹਦੇ ਅੰਦਰ ਵੜ ਕੇ ਦੇਖੋ ਕੀ ਹਾਲ ਆ, ਕਿੰਨਾ ਗੰਦ ਹੈਗਾ, ਵੜਿਆ ਨਹੀਂ ਜਾਂਦਾ ਹੈਗਾ। ਸਾਡੀਆਂ ਮਾਵਾਂ ਭੈਣਾਂ ਕਿੱਥੇ ਜਾਣ? ਇੱਧਰ ਸਾਹਮਣੇ ਬੱਸ ਸਟੈਂਡ ਹੈਗਾ, ਉਹਨਾਂ ਨੂੰ ਮਜਬੂਰ ਹੋ ਕੇ ਬੱਸ ਸਟੈਂਡ ਦੇ ਵਿੱਚ ਜਾਣਾ ਪੈਂਦਾ ਗਾ। ਬਾਥਰੂਮ ਜੈਂਟਸ ਦੇ ਲਈ ਫਰੀ ਹੈਗਾ, ਪਰ ਜੇ ਸਾਡੀਆਂ ਮਾਵਾਂ ਭੈਣਾਂ ਉੱਥੇ ਬਾਥਰੂਮ ਵੀ ਕਰਨ ਜਾਣਗੀਆਂ ਤਾਂ ਉਹਨਾਂ ਤੋਂ ਪੈਸੇ ਲਏ ਜਾਂਦੇ ਨੇਗੇ। ਅਤੇ ਇਹਨਾਂ ਨੂੰ ਫਿਰ ਜਿੰਦੇ ਲਾ ਦਿਓ ਜੀ। ਮੈਂ ਤਾਂ ਕਹਿਣਾ ਇਹ ਸ਼ੌਚਾਲੇ ਖੋਲ੍ਹੇ ਕਿਉਂ ਨੇਗੇ?
ਤਾਰਾ ਜੀ, ਜੇ ਸਮੱਸਿਆ ਅੱਜ ਦੀ ਨਹੀਂ ਹੈਗੀ, ਕਈ ਸਾਲਾਂ ਤੋਂ, ਕਈ ਵਾਰ ਤੁਸੀਂ ਧਰਨੇ ਵੀ ਦੇਤੇ, ਕਈ ਵਾਰੀ ਇੱਕ ਮੰਗ ਪੱਤਰ ਵੀ ਦਿੱਤੇ ਨੇ, ਪਰ ਪ੍ਰਸ਼ਾਸਨ ਤੇ ਜੂੰ ਕਿਉਂ ਨਹੀਂ ਸਰਕਦੀ?
ਮੈਂ ਤਾਂ ਜੀ ਬੇਨਤੀ ਇਹ ਗੱਲ ਦੱਸਦਾ ਤੁਹਾਨੂੰ, ਪਹਿਲਾਂ ਵੀ ਮੈਂ ਉਰੇ 3-4 ਘੰਟੇ ਲਾ ਕੇ ਸਫਾਈ ਕੀਤੀ ਸੀਗੀ, ਬਿਲਕੁਲ ਸਾਫ਼ ਕਰਤਾ ਸੀ, ਐਨ ਕਰਤਾ ਸੀ, ਪਰ ਕੋਈ ਟੂਟੀ ਨਹੀਂ ਲੱਗੀ, ਕੋਈ ਪਾਣੀ ਦਾ ਇੰਤਜ਼ਾਮ ਨਹੀਂ ਹੋਇਆ, ਕੋਈ ਬੰਦਾ ਨਹੀਂ ਰੱਖਿਆ ਗਿਆ। ਇਹ ਬਿਲਡਿੰਗ ਦੇ ਉੱਤੇ ਵੀ, ਸਲੀਮ ਸਾਹਿਬ ਦੇ ਬਿਲਡਿੰਗ ਦੇ ਉੱਤੇ ਮੈਡਮ ਸੇਖੋਂ ਸੀਗੇ, ਉਰੇ ਮੈਡਮ ਸੀਗੇ, ਉਹਨਾਂ ਤੋਂ ਸ਼ੌਚਾਲੇ ਉੱਧਰ ਉੱਪਰ ਬਣਵਾਤੇ। ਪਰ ਜਿਹੜੇ ਆਹ ਸ਼ੌਚਾਲੇ ਨੇ, ਇਹਨਾਂ ਦੀ ਜ਼ਿੰਮੇਵਾਰੀ ਕਿਹਦੀ ਆ? ਸਰਕਾਰ ਦੀ ਆ, ਪ੍ਰਸ਼ਾਸਨ ਦੀ ਆ, ਕਿਹਦੀ ਆ? ਨਗਰ ਕੌਂਸਲ ਕਮੇਟੀ ਦੀ ਆ, ਕਿਹਦੀ ਆ? ਸਾਨੂੰ ਦੱਸ ਤਾਂ ਦਿਓ, ਸਾਨੂੰ ਬਾਂਹ ਤਾਂ ਫੜਾ ਦਿਓ ਕਿਸੇ ਦੀ ਵੀ ਭਾਈ ਆਹ ਬੰਦਾ ਕੰਮ ਕਰਾਊਗਾ, ਅਸੀਂ ਉਹਨੂੰ ਦੇ ਦਿੰਦੇ ਹਾਂ। ਆਹ ਹੁਣ ਲੈਟਰ ਦਿੱਤੇ ਹੋਏ ਨੇ, ਮੰਗ ਪੱਤਰ ਦਿੱਤੇ ਹੋਏ ਨੇ, ਇਹਨਾਂ ਦਾ ਕੀ ਕਰੀਏ, ਕਿੱਥੇ ਜਾਈਏ? ਪਟਿਆਲਾ ਗੇਟ, ਨਾਭਾ ਗੇਟ, ਕਿਲ੍ਹਾ ਮਾਰਕੀਟ, ਜਿੰਨੇ ਵੀ ਹੈਗੇ ਨੇ ਸ਼ੌਚਾਲੇ ਸਾਰੇ ਜਿੰਦੇ ਲੱਗ ਰਹੇ ਨੇ, ਸਾਰੇ ਬੰਦ ਪਏ ਨੇ। ਜਿੰਦੇ ਖੁੱਲ੍ਹਣੇ ਚਾਹੀਦੇ ਸੀਗੇ, ਜਿੰਦੇ ਖੁੱਲ੍ਹਣੇ ਚਾਹੀਦੇ ਸੀ, ਜਿੰਦੇ ਲੱਗ ਗਏ। ਹੁਣ ਅਸੀਂ ਕਿੱਥੇ ਜਾਈਏ? ਸਾਡੀ ਬੇਨਤੀ ਹੈ ਜੀ, ਸਰਕਾਰ ਨੂੰ ਵੀ ਬੇਨਤੀ ਹੈ ਜੀ ਸਾਡੀ ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਇਸ ਜਿਹੜੇ ਸ਼ੌਚਾਲੇ ਨੇ ਇਹਨਾਂ ਦਾ ਹੱਲ ਕੀਤਾ ਜਾਵੇ, ਇਹ ਜਿਹੜੇ ਮੁੜ ਤੋਂ ਚਾਲੂ ਕੀਤੇ ਜਾਣ ਅਤੇ ਇਹਨਾਂ ਦੀ ਸਾਫ਼ ਸਫਾਈ ਕਰਾਈ ਜਾਵੇ।
ਕਈ ਸਵਾਲ ਚਿੰਨ੍ਹ ਪ੍ਰਸ਼ਾਸਨ ਅਤੇ ਸਰਕਾਰ ਤੇ ਲਗਾਏ ਨੇ। ਉਹਨਾਂ ਦਾ ਆਖਣਾ ਹੈ ਕਿ ਜੇ ਆਮ ਆਦਮੀ ਜਾਂ ਕੋਈ ਧੀ ਭੈਣ ਨੇ Washroom ਜਾਣਾ ਹੈ ਤਾਂ ਉਹ ਕਿਵੇਂ ਜਾਵੇ? ਜੇ ਬੱਸ ਸਟੈਂਡ ਦੀ ਗੱਲ ਕਰੀ ਜਾਵੇ, ਇਹਨੂੰ ਛੱਡ ਕੇ ਇੱਕ ਬੱਸ ਸਟੈਂਡ 'ਤੇ ਆ, ਪਰ ਉਹ ਪੇਡ ਹੈ, 10 ਰੁਪਏ ਤਕਰੀਬਨ ਉਹਦੇ ਪੈਸੇ ਲੈਂਦੇ ਨੇ। ਤਾਂ ਜਿਹੜੀ ਜ਼ਿਆਦਾਤਰ ਤਕਰੀਬਨ ਔਰਤਾਂ ਨੂੰ ਹੀ ਇਹਦੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇ ਦੂਜੇ ਪਾਸੇ ਗੱਲ ਕਰੀਏ, ਇਹਨਾਂ ਦਾ ਆਖਣਾ ਹੈ ਕਿ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਤਾਂ ਪ੍ਰਾਈਵੇਟ Washroom ਹੈਗੇ ਨੇ, ਉਹ ਤਾਂ ਉੱਥੇ ਜਾ ਕੇ ਆਪਣਾ ਕਰੇ ਆਉਂਦੇ ਨੇ, ਪਰ ਜੇ ਆਮ ਲੋਕਾਂ ਦੀ ਗੱਲ ਕਰੀਏ ਤਾਂ ਦਿੱਕਤ ਦਾ ਕਿੰਨਾ ਸਾਹਮਣਾ ਹੈ। ਵੇਖ ਸਕਦੇ ਹੋ ਕਿ ਤਹਿਸੀਲ ਦੇ ਵਿੱਚ ਬਲੈਂਡਰ ਪ੍ਰਾਈਡ ਦੀ ਦਾਰੂ ਦੀਆਂ ਬੋਤਲਾਂ ਸ਼ਰੇਆਮ ਤਾਂ ਜ਼ਰੂਰ ਪਈਆਂ ਨੇ ਕਿ ਕਿਸੇ ਨੇ ਇੱਥੇ ਆਪਣਾ ਇੰਜੋਇਮੈਂਟ ਤਾਂ ਜ਼ਰੂਰ ਕਰ ਲਿਆ, ਪਰ ਇਹਨੂੰ ਚੱਕਣ ਦਾ ਮੁਨਾਸਿਬ ਨਹੀਂ, ਕਿਉਂਕਿ ਇੱਥੇ ਕਿਸੇ ਨੂੰ ਕੋਈ ਡਰ ਨਹੀਂ। ਡਰ ਤਾਂ ਨਹੀਂ ਹੈਗਾ ਕਿਉਂਕਿ ਪ੍ਰਸ਼ਾਸਨ ਦੀ ਸਿਹਤ 'ਤੇ ਕੋਈ ਅਸਰ ਨਹੀਂ, ਕੋਈ ਇੱਥੇ ਚੈਕਿੰਗ ਨਹੀਂ ਕਰਦਾ। ਦੂਜੇ ਪਾਸੇ ਇੱਕ ਵਾਰ ਤੁਹਾਨੂੰ ਗੇਟ ਦੀਆਂ ਤਸਵੀਰਾਂ ਵਿਖਾਵਾਂਗੇ। ਇੱਕ ਮਜ਼ਾਕ ਕਰ ਰੱਖਿਆ ਕਿ ਇੱਥੇ ਕੂੜਾ ਸੁੱਟਣਾ ਮਨਾ ਹੈ, ਕਿ ਹੋਰ ਅਗਲਾ ਕੀ ਕਰੇ, ਇੰਨੇ ਗੰਦ ਦਾ ਇੱਥੇ ਦਾ ਹਿਸਾਬ ਹੈ ਜਿਹੜਾ ਕਿ ਰਹੇ ਰੱਬ ਦਾ ਨਾਮ। ਬਦਬੂ ਦੀ ਗੱਲ ਕਰੀ ਜਾਵੇ ਤਾਂ ਸਾਡੇ ਤੋਂ ਇੱਥੇ ਖੜਨਾ ਵੀ ਮੁਸ਼ਕਿਲ ਹੈ। ਇਸ ਸੰਬੰਧ ਦੇ ਵਿੱਚ ਅਸੀਂ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਕਰਾਂਗੇ। ਮਿਲਦੇ ਹਾਂ।
ਜੀ, ਆਹ ਜਿਹੜਾ ਇਹ ਕੰਮ ਹੈਗਾ ਆਪਣੇ Washroom ਰਿਨੋਵੇਸ਼ਨ ਦਾ, ਇਹਦੇ ਬਾਰੇ ਅਸੀਂ ਐਸਟੀਮੇਟ ਲਗਾ ਕੇ ਆਲਰੇਡੀ ਗੌਰਮੈਂਟ ਨੂੰ ਭੇਜਿਆ ਜਾ ਚੁੱਕਿਆ ਹੈ। ਮੈਨੂੰ ਆਸ ਹੈ ਕਿ ਫੰਡਸ ਵੀ ਤੁਰੰਤ ਆ ਜਾਣਗੇ। ਹੈੱਡਕੁਆਟਰ ਵੀ ਗੱਲ ਹੋ ਗਈ ਹੈ। ਕੱਲ੍ਹ ਵੀ ਤੁਹਾਡੇ ਵੱਲੋਂ ਕੱਲ੍ਹ ਮੇਰੇ ਧਿਆਨ 'ਚ ਇਹ ਮਸਲਾ ਲਾਇਆ ਸੀਗਾ, ਅਸੀਂ ਫਿਰ ਟੇਕਅਪ ਕੀਤਾ ਹੈਗਾ ਅਤੇ ਉਹਦੇ ਵਾਸਤੇ ਉੱਥੇ ਸਫਾਈ ਵਾਸਤੇ ਸਟਾਫ ਡਿਪਿਊਟਡ ਹੈ। ਪਿਛਲੇ ਕੁਝ ਸਮਾਂ ਤੋਂ, ਸ਼ਾਇਦ ਹਫ਼ਤੇ ਦੋ ਹਫ਼ਤੇ ਤੋਂ ਉੱਥੇ ਸਟਾਫ ਰੈਗੂਲਰਲੀ ਨਹੀਂ ਜਾ ਰਿਹਾ ਸੀਗਾ ਅਤੇ ਉਹਦੇ ਵਾਸਤੇ ਵੀ ਮੈਂ SDM ਸਾਹਿਬ ਨੂੰ ਕਿਹਾ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਅਣਗਹਿਲੀ ਨਹੀਂ ਹੋਣੀ ਚਾਹੀਦੀ, ਲੋਕਾਂ ਨੂੰ ਪੂਰੀ ਸਹੂਲਤ ਮਿਲਣੀ ਚਾਹੀਦੀ ਹੈ ਅਤੇ ਅਸੀਂ ਜਿਹੜਾ ਹੈਗਾ temporary arrangement till the time funds ਜਦੋਂ ਤੱਕ ਸੈਂਕਸ਼ਨ ਨਹੀਂ ਹੁੰਦੇ, ਉਹਦੇ ਬਾਰੇ ਅਸੀਂ ਇੱਥੇ ਅਰੇਂਜਮੈਂਟ ਲੋਕਲੀ ਕਰ ਰਹੇ ਹਾਂ।